ਹਾਂਜੀ ਦੋਸਤੋ, ਮੈਂ ਆਪਣੇ ਕਾਲੂ ਨਾਲ ਲਵ ਮੈਰਿਜ ਕਰਾ ਲਈ ਹੈ। ਹੁਣ ਜੇ ਸਾਡਾ ਕੋਈ ਵੀ ਨੁਕਸਾਨ ਹੋਊਗਾ, ਇਹ 'ਚ ਮੇਰਾ ਭਰਾ ਤੇ ਮੇਰੀ ਮਾਂ ਜ਼ਿੰਮੇਵਾਰ ਹੋਣਗੇ।
ਇਹਦੀ ਭੈਣ ਦੀ ਇਹਦੀ ਦੀ ਅੱਛਾ ਆਹ ਕਾਲੇ ਜਿਹੇ ਨਾਲ ਭੱਜੀ ਐ। ਤੂੰ ਇੱਕ ਮਿੰਟ ਬੈਠ ਬੇਬੇ, ਮੈਂ ਹੁਣੇ ਭੈਣ ਨੂੰ ਲੈ ਕੇ ਆਉਣਾ। ਬਾਹਰ ਨਿਕਲੋ ਵੱਡਿਆ ਵੈਲੀਆ, ਜੇ ਤੂੰ ਫੰਡਰ ਮੱਝ ਦਾ ਦੁੱਧ ਪੀਤਾ ਹੈ।
ਹਾਏ ਕਾਲੋ, ਤੇਰਾ ਭਰਾ ਆ ਗਿਆ।
ਵੇ ਤੂੰ ਕਿਉਂ ਡਰੀ ਜਾਂਦਾ? ਮੈਂ ਤੇਰੇ ਨਾਲ ਆ, ਜਿਹੜਾ ਮਰਜ਼ੀ ਆ ਜਾ, ਵੇਖ ਲੂੰਗੀ ਮੈਂ।
ਉਹ ਬੇਸ਼ਰਮੇ, ਤੈਨੂੰ ਸ਼ਰਮ ਨਾ ਆਈ? ਮਾਂ ਉੱਥੇ ਬਿਮਾਰ ਬੈਠੀ ਐ, ਤੂੰ ਇੱਥੇ ਕੜ੍ਹੀ ਚੌਲ ਖਾਈ ਜਾਨੀ ਐ। ਸਾਡੇ ਤਾਂ ਰਾਤ ਦੀ ਰੋਟੀ ਨਹੀਂ ਲੰਘੀ।
ਵੇ ਮੈਂ ਕੀ ਕਰਾਂ ਜੇ ਤੁਹਾਡੇ ਰੋਟੀ ਨਹੀਂ ਲੰਘੀ? ਦਫਾ ਹੋ ਜਾ ਮੇਰੇ ਘਰ ਚੋਂ, ਮੈਂ ਨਹੀਂ ਜਾਣਾ ਕਿਤੇ। ਮੈਂ ਕਾਲੂ ਨਾਲ ਜਿਉਣ ਮਰਨ ਦੀਆਂ ਕਸਮਾਂ ਖਾ ਚੁੱਕੀ ਆ, ਮੈਂ ਨਹੀਂ ਕਾਲੂ ਨੂੰ ਛੱਡ ਕੇ ਜਾਣਾ।
ਚੱਲ ਕੋਈ ਨਾ, ਨਾ ਜਾਈ ਮੇਰੇ ਨਾਲ ਭੈਣੇ, ਪਰ ਇੱਕ ਵਾਰੀ ਇਹ ਗਾਣਾ ਤਾਂ ਸੁਣ ਲੈ।
ਹਾਏ ਨੀ ਵੀਰ ਤੇਰਾ ਜਿਹੜੇ ਦੁੱਖੋਂ ਮਰਿਆ, ਭੁਲੇਖਾ ਜਿਹਾ ਪਾਉਣ ਲੱਗ ਪਈ। ਕੈਸੀ ਜੰਮੀ ਨੀ ਤੂੰ ਸਾਡੇ ਵਿਹੜੇ ਵੇਰੀਏ ਸਿਰਾਂ ਦੀ। ਕੈਸੀ ਜੰਮੀ ਨੀ ਤੂੰ ਸਾਡੇ ਵਿਹੜੇ ਵੇਰੀਏ।
ਛੱਡ ਦੇ ਮੇਰੀ ਬਾਂਹ।
ਨਾ ਮੇਰੇ ਹੱਥ।